ਤਰਨ ਸ਼ਰਨ ਸੁਆਮੀ ਕਿ ਜਹਾਜ਼ ਹੈ ਭਵ ਸਾਗਰ ਨੂੰ ਤਰਨ ਲਈ ਪਰਮਾਤਮਾ ਦੀ ਸ਼ਰਨ। ਤੇ ਸੱਚੇ ਪਾਤਸ਼ਾਹ ਮਹਾਰਾਜ ਜੀ ਦਾ ਮੈਂ ਪ੍ਰਮਾਣ ਦਿੱਤਾ, ਤੇਰਾ ਏਕ ਨਾਮ ਤਾਰੇ ਸੰਸਾਰ, ਮੈਂ ਏਹਾ ਆਸ ਇਹੋ ਆਧਾਰ। ਮਹਾਰਾਜ ਜੀ ਨੇ ਕਿਹਾ, ਅਸੀਂ ਪੜ੍ਹਨੇ ਆ, ਮਹਾਰਾਜ ਕਿਹਾ ਦਇਆਲ ਤੇਰੇ ਨਾਮ ਤਰਾਂ। ਮਹਾਰਾਜ ਕਹਿੰਦੇ ਹੇ ਦਿਆਲੂ ਵਾਹਿਗੁਰੂ ਜੀ, ਮੈਨੂੰ ਇਸ ਭਵ ਸਾਗਰ ਤੋਂ ਤੇਰੇ ਨਾਮ ਤੋਂ ਬਿਨਾ ਕੋਈ ਨਹੀਂ ਤਾਰ ਸਕਦਾ। ਭਗਤ ਨਾਮਦੇਵ ਜੀ ਦਾ ਸ਼ਬਦ ਹੈ, ਲੋਭ ਲਹਿਰ ਅਤ ਨੀਚਰ ਬਾਜੈ ਕਾਇਆ ਡੂਬੈ ਕੇਸ਼ਵਾ। ਸੋਹਣੇ ਕੇਸਾਂ ਵਾਲੇ ਵਾਹਿਗੁਰੂ ਜੀ, ਇਸ ਦਰਿਆ ਵਿੱਚ ਲਾਲਚ ਦੀਆਂ ਛੱਲਾਂ ਵੱਜਦੀਆਂ ਨੇ, ਲਹਿਰਾਂ ਵੱਜਦੀਆਂ ਨੇ, ਮੇਰੀ ਕਾਇਆ ਡੁੱਬਦੀ ਪਈ ਹੈ, ਮੇਰੇ ਤੋਂ ਤਰਿਆ ਨਹੀਂ ਜਾਣਾ। ਤੇ ਸੱਚ ਇਹ ਵੇ, ਬਾਹਰ ਦੇ ਬੇੜੇ ਜਹਾਜ਼ ਪਾਣੀ ਤੋਂ ਤਾਰ ਸਕਦੇ ਆ, ਇਸ ਲਹਿਰਾਂ ਦੇ ਵਿੱਚ ਕੇਵਲ ਤੂੰ ਨਾਮ ਰਾਹੀਂ ਮੈਨੂੰ ਤਾਰ ਸਕਣਾ ਹੈ। ਲੋਭ ਲਹਿਰ ਅਤ ਨੀਚਰ ਬਾਜੈ ਕਾਇਆ ਡੂਬੈ ਕੇਸਵਾ, ਸੰਸਾਰ ਸਮੁੰਦੇ ਤਾਰ ਗੋਬਿੰਦੇ ਤਾਰ ਲੈ ਬਾਪ ਬੀਠਲਾ। ਮੈਨੂੰ ਤਾਰ ਲੈ ਵਾਹਿਗੁਰੂ, ਤੇਰੀ ਸ਼ਰਨ ਵਿੱਚ ਆਇਆ। ਅਨਿਲ ਬੇੜਾ ਹਉ ਖੇਵ ਨਾ ਸਾਕੂੰ। ਅਨਿਲ ਦਾ ਲਫ਼ਜ਼ੀ ਅਰਥ ਹੁੰਦਾ ਜੀ ਹਵਾ, ਕਿ ਜਦੋਂ ਤੇਜ਼ ਹਨੇਰੀ ਚੱਲੇ, ਤੂਫਾਨ ਚੱਲੇ ਤੇ ਬੇੜੇ ਜਿਹੜੇ ਨੇ ਉਹ ਲਹਿਰਾਂ ਵਿੱਚ ਫਸ ਜਾਂਦੇ ਆ। ਹੇ ਵਾਹਿਗੁਰੂ, ਇੰਨੀਆਂ ਲਹਿਰਾਂ ਉੱਠੀਆਂ ਨੇ, ਤੂਫਾਨ ਉੱਠਿਆ, ਇਸ ਤੂਫਾਨ ਦੇ ਵਿੱਚ ਮੈਂ ਆਪਣੇ ਆਪ ਨੂੰ ਬਚਾ ਨਹੀਂ ਸਕਦਾ। ਅਨਿਲ ਬੇੜਾ ਹਉ ਖੇਵ ਨਾ ਸਾਕੂੰ, ਤੇਰਾ ਪਾਰ ਨਾ ਪਾਇਆ ਬੀਠਲਾ। ਨਾਮਾ ਕਹੇ ਹਉ ਤਰ ਪੀ ਨਾ ਜਾਣੂ, ਮੈਂ ਤਰ ਨਹੀਂ ਸਕਦਾ, ਤੁਸੀਂ ਕਿਰਪਾ ਕਰਕੇ ਮੈਨੂੰ ਆਪ ਮਿਹਰ ਕਰਕੇ ਤਾਰ ਲਓ। ਪਹਿਲੀ ਅੱਧੀ ਤੁਕ ਦੇ ਅਰਥ ਨੇ ਤਰਨ ਸ਼ਰਨ ਸੁਆਮੀ, ਜੇ ਭਵ ਸਾਗਰ ਤੋਂ ਤਰਨਾ ਜਹਾਜ਼ ਇਹੀ ਏ, ਤੂੰ ਵਾਹਿਗੁਰੂ ਜੀ ਦੀ ਸ਼ਰਨ ਵਿੱਚ ਪੈ ਜਾ। ਹੁਣ ਮਾਲਕ ਜੀ ਉਹਦੀ ਸ਼ਰਨ ਵਿੱਚ ਪੈਣ ਕਿਵੇਂ ਪਈਏ? ਮਹਾਰਾਜ ਕਿਹਾ ਰਮਣ, ਰਮਣ ਦਾ ਅਰਥ ਅੱਗੇ ਕੀਤਾ ਜੀ ਸਿਮਰਨ ਕਰਨਾ, ਰਮਣ ਨਾਣੇ ਨਾਲ ਕਹੇ ਜੀ। ਹੁਣ ਕਈ ਵਾਰੀ ਜਦੋਂ ਹੁਣ ਗੁਰੂ, ਗੁਰੂ ਗ੍ਰੰਥ ਸਾਹਿਬ ਦੀ ਪੰਜਾਬੀ ਪੜ੍ਹਦੇ ਨੇ ਜੀ ਆਪਾਂ, ਕਈ ਵਾਰੀ ਕਈ ਸੱਜਣ ਕਹਿ ਦਿੰਦੇ ਨੰਨੇ ਦੀ ਥਾਂ ਇੱਥੇ ਨਾਣਾ ਬੋਲ ਦਿੱਤਾ, ਪੁਰਾਣੀ ਪੰਜਾਬੀ ਵਿੱਚ ਚੱਲਦਾ ਹੈ ਜੀ। ਇੱਥੇ ਰਮਣ ਇਹਦਾ ਅਰਥ ਯਾਦ ਕਰਨਾ, ਸਿਮਰਨ ਕਰਨਾ। ਰਮਣ ਸੀਲ ਜਿਹੜਾ ਸਿਮਰਨ ਕਰਨ ਦੇ ਯੋਗ ਹੈ, ਪਰਮੇਸ਼ਵਰ ਹੈ, ਉਸ ਪਰਮ ਈਸ਼ਵਰ ਵਾਹਿਗੁਰੂ ਜੀ ਦਾ ਸਿਮਰਨ ਕਰ। ਸਿਮਰਨ ਕਰਨਾ ਉਹਦੀ ਸ਼ਰਨ ਵਿੱਚ ਪੈਣਾ ਹੈ, ਤੇ ਜਿਹੜਾ ਉਹਦੀ ਸ਼ਰਨ ਵਿੱਚ ਪੈ ਜਾ ਉਹ ਬੇੜੀ ਵਿੱਚ ਬੈਠ ਜਾਂਦਾ। ਸਿੱਧੇ ਅਰਥ ਹੋ ਗਏ ਜੀ, ਬੜੇ ਸੌਖੇ ਅਰਥ ਹੋ ਗਏ। ਜਹਾਜ਼ ਹੈ ਸ਼ਰਨ ਵਿੱਚ ਪੈਣਾ, ਸ਼ਰਨ ਵਿੱਚ ਪੈਣਾ ਉਹਦਾ ਨਾਮ ਜਪਣਾ। ਇਹਦੇ ਇਉਂ ਅਰਥ ਕਰ ਲਓ, ਨਾਮ ਜਪਣਾ ਉਹਦੀ ਸ਼ਰਨ 'ਚ ਪੈਣਾ, ਜਿਹੜਾ ਸ਼ਰਨ 'ਚ ਪੈ ਗਿਆ ਉਹ ਭਵ ਸਾਗਰ ਤੋਂ ਪਾਰ ਹੋਵੇ। ਅਗਲੇ ਬਚਨ ਸਤਿਗੁਰੂ ਕਹਿ ਰਿਹਾ, ਕਰਨ ਇਹਦਾ ਅਰਥ ਹੈ ਕਿ ਜਿਹੜਾ ਕੁਝ ਕਰ ਸਕਦਾ ਹੈ। ਕਾਰਨ, ਫਿਰ ਬੇਨਤੀ ਸੁਣੋ, ਇੱਕ ਸ਼ਬਦ ਕਰਨ ਹੈ, ਇੱਕ ਕਾਰਨ ਹੈ। ਕਰਨਾ ਤੇ ਕਾਰਨ ਉਪਾਕੀ ਕਿਸ ਕਾਰਨ ਹੋਇਆ? ਕਹਿੰਦੇ ਕਰਨ ਕਾਰਨ ਸਮਰੱਥ ਹੈ। ਸਮਰੱਥ ਹੈ ਦਾ ਅਰਥ ਆਪਾਂ ਜਾਣਦੇ ਸਮਰੱਥ ਹੈ, ਉਹ ਚ ਘਾਟ ਨਹੀਂ। ਕਹਿੰਦੇ ਪਰਮੇਸ਼ਵਰ ਕਰਨ ਵਾਲੇ ਵੀ ਨੇ ਤੇ ਕਾਰਨ ਵੀ ਪੈਦਾ ਕਰਦੇ ਨੇ। ਉਹ ਇੰਨੇ ਸਮਰੱਥ ਨੇ ਕਿ ਕੋਈ ਕੰਮ ਐਸਾ ਨਹੀਂ ਜਿਹੜਾ ਵਾਹਿਗੁਰੂ ਜੀ ਨਹੀਂ ਕਰ ਸਕਦੇ। ਇੱਥੇ ਮੈਂ ਆਪ ਨੂੰ ਇੱਕ ਹੋਰ ਅਰਜ਼ ਕਰਾਂਗਾ। ਦੇਖੋ, ਅਸੀਂ ਬਾਣੀ ਚੋਂ ਲੈਣੇ ਨੇ ਬਚਨ ਜੀ। ਕਰਨ ਕਾਰਨ ਸਮਰੱਥ ਹੈ। ਧਿਆਨ ਦਿਆ ਜੇ ਗੁਰਮੁਖੋ ਥੋੜਾ ਜਿਹਾ ਮੇਰੀ ਬੇਨਤੀ ਵੱਲ। ਕਈ ਵਾਰੀ ਕਿਸੇ ਬੰਦੇ ਕੋਲ ਆਪਾਂ ਕੰਮ ਕਰਾਉਣ ਜਾਈਏ, ਮੰਨ ਲਓ ਆ ਹੁਣੇ ਲੀਡਰ ਵੀ ਬੋਲ ਕੇ ਗਏ, ਕੱਲੇ ਇਸ ਮੁਲਕ ਦੇ ਨਹੀਂ, ਕਿਸੇ ਮੁਲਕ ਵਿੱਚ ਚਲੇ ਜਾਓ, ਹਰ ਅਹੁਦੇ ਤੇ ਬੈਠਾ ਹੋਇਆ ਬੰਦਾ ਸਮਰੱਥ ਨਹੀਂ ਹੁੰਦਾ। ਤੁਸੀਂ ਮੁੱਖ ਮੰਤਰੀ ਕੋਲ ਚਲੇ ਜਾਓ, ਗਵਰਨਰ ਕੋਲ ਚਲੇ ਜਾਓ, ਪੀਐਮ ਕੋਲ ਜਾਓ, ਕਿਤੇ ਵੀ ਕੋਈ ਜਾਏ, ਉਹ ਇਹ ਗੱਲ ਕਹਿ ਦਿੰਦਾ ਵੀ ਮੇਰੇ ਅਧਿਕਾਰ ਖੇਤਰ ਵਿੱਚ ਨਹੀਂ, ਇਹਦਾ ਮਤਲਬ ਮੈਂ ਇਹ ਕੰਮ ਕਰ ਨਹੀਂ ਸਕਦਾ, ਮੇਰੀ ਸਮਰੱਥਾ ਨਹੀਂ। ਪਰ ਵਾਹਿਗੁਰੂ ਜੀ ਐਸੇ ਨਹੀਂ। ਪਰਮੇਸ਼ਵਰ ਕਦੀ ਇਹ ਬਹਾਨਾ ਲਾਏ ਨਹੀਂ ਸਕਦੇ, ਨਹੀਂ ਜੀ ਮੇਰੇ ਅਧਿਕਾਰ ਖੇਤਰ 'ਚ ਨਹੀਂ, ਮੈਂ ਕਰ ਨਹੀਂ ਸਕਦਾ। ਸਤਿਗੁਰੂ ਨੇ ਇੱਕ ਸ਼ਬਦ ਵਰਤਿਆ, ਕਰਨ ਕਾਰਨ ਸਮਰੱਥ ਹੈ। ਤੁਸੀਂ ਸਭ ਕੁਝ ਕਰਨ ਕਰਾਉਣ ਦੇ ਸਮਰੱਥ ਹੋ ਤੇ ਜੋ ਕੁਝ ਮੈਂ ਤੁਹਾਡੇ ਕੋਲ ਬੇਨਤੀ ਕਰਨ ਆਇਆ ਤੁਸੀਂ ਮੈਨੂੰ ਟਾਲ ਨਹੀਂ ਸਕਦੇ। ਇੱਕ ਸ਼ਬਦ ਪੜੋ, ਗੁਰੂ ਅਮਰਦਾਸ ਜੀ ਦਾ ਹੈ ਜੀ। ਇਹ ਸ਼ਬਦ ਹੈ ਮਹਾਰਾਜ ਜੀ ਦਾ, ਹਮ ਭੀਖਕ ਭੇਖਾਰੀ ਤੇਰੇ, ਤੂੰ ਨਿਜ ਪਤ ਹੈ ਦਾਤਾ। ਦੇਖੋ ਆਪਨੇ ਸਾਰਿਆਂ ਤੁਕ ਪੜ੍ਹੀ ਸੁਣੀ, ਅਰਥ ਬੜੇ ਸੌਖੇ ਨੇ ਕਿ ਅਸੀਂ ਮੰਗਤੇ ਹਾਂ, ਹਮ ਭੀਖਕ, ਅਸੀਂ ਮੰਗਤੇ ਹਾਂ ਪਰ ਕਿਸੇ ਬੰਦੇ ਦੇ ਨਹੀਂ। ਦੋ ਸ਼ਬਦ ਵਰਤਿਆ, ਭੇਖਾਰੀ ਤੇਰੇ, ਅਸੀਂ ਮੰਗਤੇ ਖਾਂ ਪਰ ਤੇਰੇ ਦਰ ਦੇ ਮੰਗਤੇ ਖਾਂ। ਹਮ ਭੀਖਕ ਭੇਖਾਰੀ ਤੇਰੇ। ਗੁਰਮੁਖੋ ਥੋੜਾ ਜਿਹਾ ਪਲੀਜ਼ ਧਿਆਨ ਦਿਆ ਅੱਜ, ਭਾਵੇਂ ਦਰਵਾਜ਼ਾ ਖੋਲ ਰਿਹਾ, ਕਿਉਂਕਿ ਕਥਾ ਇਕਾਗਰਤਾ ਦਾ ਵਿਸ਼ਾ, ਖਾਸ ਕਰਕੇ ਸ਼ਲੋਕ ਸੰਸਕ੍ਰਿਤੀ। ਅਸੀਂ ਮੰਗਤੇ ਖਾਂ ਤੇਰੇ ਦਰ ਦੇ, ਹਮ ਭੀਖਕ ਭੇਖਾਰੀ ਤੇਰੇ, ਅੱਗੇ ਤੂੰ ਨਿਜ ਪਤ ਹੈ ਦਾਤਾ। ਦਾਤਾ ਸ਼ਬਦ ਤਾਂ ਸਮਝ ਪੈ ਗਿਆ, ਦਾਤਾਂ ਦੇਣ ਵਾਲੇ। ਨਿਜ ਪਤ ਕੌਣ ਹੋਇਆ? ਨਿਜ ਦਾ ਲਫ਼ਜ਼ੀ ਅਰਥ ਹੁੰਦਾ ਜੀ ਆਪਣਾ, ਪਤ ਦਾ ਅਰਥ ਹੈ ਮਾਲਕ, ਪਤੀ ਜਿਹਨੂੰ ਆਪਾਂ ਕਹਿੰਦੇ। ਤੂੰ ਨਿਜ ਪਤ ਹੈ ਦਾਤਾ, ਹੋ ਹੋ ਦਇਆਲ ਹੋ ਹੋ ਦਇਆਲ, ਨਾਮ ਦੇਉ ਮੰਗਤ ਜਨ ਕੋ ਸਦਾ ਰਹੂੰ ਰੰਗ ਰਾਤਾ। ਇੱਥੇ ਮੈਂ ਬੇਨਤੀ ਕਰਾਂਗਾ ਕਿ ਗੁਰੂ ਅਮਰਦਾਸ ਨਾਮ ਦੀ ਜਾਚਨਾ ਕਰ ਰਿਹਾ। ਅਸੀਂ ਮੰਗਤੇ ਹਾਂ ਤੁਹਾਡੇ ਦਰ ਤੇ, ਪਰ ਤੁਸੀਂ ਜਦੋਂ ਦੇਣ ਲੱਗਣਾ ਕਿਸੇ ਤੋਂ ਪੁੱਛਣਾ ਨਹੀਂ। ਨਿਜ ਪਤ ਦਾ ਅਰਥ ਹੈ ਤੁਸੀਂ ਆਪਣੇ ਮਾਲਕ ਆਪ ਹੋ, ਕਿਉਂਕਿ ਤੁਹਾਨੂੰ ਕਿਸੇ ਤੋਂ ਪੁੱਛਣਾ ਨਹੀਂ ਪੈਂਦਾ ਮੈਨੂੰ ਕੁਝ ਦਿਆਂ ਕਿ ਨਾ।
ਨਿਜ ਪਤ ਕੇਵਲ ਵਾਹਿਗੁਰੂ ਹੈ ਜੀ, ਬਾਕੀ ਕੋਈ ਬਾਦਸ਼ਾਹ ਨਿਜ ਪਤ ਨਹੀਂ। ਖਿਮਾ ਕਰਦੇ ਆ ਜੀ। ਹਰ ਬੰਦੇ ਦਾ ਅਧਿਕਾਰ ਖੇਤਰ ਸੀਮਿਤ ਹੈ ਕਿ ਆਪਣੇ ਖੇਤਰ ਤੋਂ ਬਾਹਰ ਨਹੀਂ ਜਾ ਸਕਦਾ, ਪਰ ਅਕਾਲ ਪੁਰਖ ਕਰਨ ਕਾਰਨ ਸਮਰੱਥ ਹੈ, ਉਹ ਸਭ ਕੁਝ ਕਰਨ ਕਾਰਨ ਦੇ ਸਮਰੱਥ ਨੇ। ਇੱਕ ਬਚਨ ਪੜ੍ਹੀ ਆਪਾਂ ਬਾਬਾ ਜੀ ਦਾ, ਉਹ ਇੰਨੇ ਕਰਨ ਕਾਰਨ ਸਮਰੱਥ ਨੇ ਕਿ ਜੀਵਾਂ ਦੇ ਸੁਭਾਅ ਬਦਲ ਦਿੰਦੇ ਆ। ਇਸ ਕਰਕੇ ਮੈਂ ਕਈ ਵਾਰੀ ਕਹਿਣਾ ਹੁੰਨਾ ਕਿ ਗੁਰੂ ਘਰ ਦੇ ਅੰਦਰ ਨਿਰਾਸ਼ ਨਹੀਂ ਹੋਣਾ, ਵਾਹਿਗੁਰੂ ਸਿਦਕ ਬਖਸ਼ੇ। ਇੱਥੇ ਅੰਤਲੇ ਸਵਾਸ ਤੱਕ ਵੀ ਆਸ ਰੱਖ ਕੇ ਚੱਲੀਏ ਵੀ ਤਬਦੀਲੀ ਹੋਵੇਗੀ, ਕਿਉਂਕਿ ਆਖਰੀ ਸਵਾਸ ਹੀ ਜ਼ਿੰਦਗੀ ਦਾ ਫੈਸਲਾ ਕਰ ਸਕਦਾ। ਆਖਰੀ ਸਵਾਸ। ਮੈਂ ਆਪ ਨੂੰ ਇੱਕ ਹੋਰ ਬੇਨਤੀ ਕਰਾਂ, ਦੇਖੋ ਅਸੀਂ ਬਾਣੀ 'ਚ ਬਚਨ ਪੜ੍ਹਦੇ ਹਾਂ, ਮੈਂ ਹੁਣ ਸ਼ਬਦ ਵਰਤਿਆ ਆਖਰੀ ਸਵਾਸ, ਤੇ ਤਰਕ ਕਹੇਗਾ ਜੇ ਬੰਦੇ ਨੇ ਸਾਰੀ ਜ਼ਿੰਦਗੀ ਪਾਪ ਕੀਤੀ ਆਖਰੀ ਸਵਾਸ ਕੀ ਕਰ ਲੂਗਾ? ਆਖਰੀ ਸਾਹ ਨਾ ਨਾ, ਗੁਰਬਾਣੀ ਕਹਿੰਦੀ ਨਾ, ਆਖਰੀ ਸਵਾਸ 'ਚ ਤੇਰੇ ਗੁਣਾਂ ਨੇ ਕੰਮ ਨਹੀਂ ਆਉਣਾ, ਆਖਰੀ ਸਵਾਸ 'ਚ ਕਿਰਪਾ ਚੇਤੇ ਰੱਖ, ਕਿਉਂਕਿ ਕਿਰਪਾ ਇੱਕ ਖਿੰਨ ਦੀ ਕਰੋੜਾਂ ਜਨਮਾਂ ਦੇ ਪਾਪ ਸਾੜ ਦਿੰਦੀ ਹੈ। ਗੁਰੂ ਗ੍ਰੰਥ ਸਾਹਿਬ 'ਚ ਇੱਕ ਬਚਨ ਹੁੰਦਾ ਹੈ, ਅਜਾਮਲ ਪ੍ਰੀਤ ਪੁੱਤਰ ਪ੍ਰਤ ਕੀਨੀ। ਗੁਰੂ ਰਾਮਦਾਸ ਜੀ ਦਾ ਬਚਨ ਹੈ ਜੀ। ਅਜਾਮਲ ਨੇ ਆਪਣੇ ਪੁੱਤਰ ਦੇ ਪ੍ਰਤੀ ਪਿਆਰ ਜ਼ਾਹਿਰ ਕੀਤਾ। ਅਜਾਮਲ ਪ੍ਰੀਤ ਪੁੱਤਰ ਪ੍ਰਤ ਕੀਨੀ ਕਰ ਨਾਰਾਇਣ ਬੁਲਾਰੇ। ਗੁਰਮੁਖੋ ਥੋੜਾ ਧਿਆਨ ਦਿਆ ਜੇ ਪਲੀਜ਼, ਮਨ ਕਰਕੇ ਇਕਾਗਰਤਾ ਬਣਾਇਓ। ਉਹਨੇ ਨਾਰਾਇਣ ਨੂੰ ਥੋੜਾ ਆਵਾਜ਼ ਮਾਰੀ। ਹਾਲਾਂਕਿ ਬਾਣੀ ਵਿੱਚ ਵੀ ਅਸੀਂ ਪੜ੍ਹਦੇ ਹਾਂ ਅੰਤਕਾਲ ਕੋ ਅਜਾਮਲ ਜਿਹੜਾ ਉਹਨੂੰ ਅੰਤਲੇ ਸਮੇਂ ਨਾਰਾਇਣ ਦੀ ਸੁੱਧ ਆ ਗਈ। ਨਹੀਂ, ਉੱਥੇ ਗੁਰੂ ਰਾਮਦਾਸ ਕਹਿੰਦੇ ਨੇ ਉਹਨੇ ਪਹਿਲਾਂ ਨਾਰਾਇਣ ਵਾਹਿਗੁਰੂ ਨੂੰ ਨਹੀਂ ਬੁਲਾਇਆ, ਉਹਨੇ ਆਪਣੇ ਛੋਟੇ ਬੇਟੇ ਨੂੰ ਆਵਾਜ਼ ਮਾਰੀ। ਬਾਣੀ ਕਹਿ ਰਹੀ ਹੈ ਅਜਾਮਲ ਪ੍ਰੀਤ ਪੁੱਤਰ ਪ੍ਰਤ ਕੀਨੀ ਕਰ ਨਾਰਾਇਣ ਬੋਲਾਰੇ। ਉਹ ਪੁੱਤਰ ਨੂੰ ਪਿਆਰ ਕਰਕੇ ਮੋਹ ਚ ਬੱਧਾ ਨਾਰਾਇਣ ਨਾਰਾਇਣ ਬੋਲ ਰਿਹਾ ਹੈ। ਤੇ ਅੰਤਲਾ ਸਮਾਂ ਆ ਗਿਆ, ਸਾਹ ਰਹਿ ਗਏ ਥੋੜੇ। ਅੱਗੇ ਮਹਾਰਾਜ ਕਹਿੰਦੇ ਨੇ ਮੇਰੇ ਠਾਕੁਰ ਕੈ ਮਨ ਭਾਏ ਭਾਵਨੀ ਜਮ ਕੰਕਰ ਮਾਰ ਬਿਦਾਰੇ। ਹੁਣ ਤੁਸੀਂ ਦੇਖੋ ਇਹ ਦੋ ਤੁਕਾਂ ਨੇ, ਉਹਨੇ ਰੱਬ ਨੂੰ ਤਾਂ ਚੇਤੇ ਨਹੀਂ ਕੀਤਾ। ਗੁਰੂ ਸਾਹਿਬ ਦਾ ਫੈਸਲਾ ਪੁੱਤਰ ਨੂੰ ਆਵਾਜ਼ ਮਾਰਦਾ ਹੈ, ਪਰ ਆਖਰੀ ਸਵਾਸ ਤੇ ਜਿਹੜਾ ਉਹਨੇ ਨਾਰਾਇਣ ਸ਼ਬਦ ਕਦੀ ਪਹਿਲਾਂ ਜਪਿਆ ਸੀ, ਪੁੱਤਰ ਵਾਲਾ ਮੋਹ ਇੱਕ ਪਾਸੇ ਰਹਿ ਗਿਆ, ਉਹ ਨਾਰਾਇਣ ਪ੍ਰਗਟ ਹੋ ਗਿਆ ਜਿਹਦਾ ਅਭਿਆਸ ਕਰਦਾ ਰਿਹਾ। ਮੈਂ ਫਿਰ ਬੇਨਤੀ ਕਰਾਂਗਾ ਜੀ, ਇੱਥੇ ਸਤਿਗੁਰੂ ਕਹਿੰਦੇ ਕਰਨ ਕਾਰਨ ਸਮਰੱਥ ਹੈ, ਸਭ ਕੁਝ ਕਰਨ ਕਾਰਨ ਦੇ ਸਮਰੱਥ ਨੇ, ਕੀ ਨਹੀਂ ਕਰ ਸਕਦੇ। ਦੇਖੋ ਦੋ ਤਿੰਨ ਬਚਨ ਅਸੀਂ ਬਾਣੀ ਚ ਹੋਰ ਲੈਂਦੇ ਹਾਂ। ਗੁਰੂ ਨਾਨਕ ਸਾਹਿਬ ਜੀ ਦਾ ਇੱਕ ਬਚਨ ਹੈ ਕਿ ਜੀਵ ਆਪਣਾ ਸੁਭਾਅ ਬਦਲ ਦਿੰਦਾ ਛੇਤੀ ਕੀਤਾ।
ਗੁਰਬਾਣੀ ਮੁਤਾਬਕ ਜਾਂ ਆਮ ਤੁਸੀਂ ਦੇਖੋ, ਸ਼ੇਰ ਜਿਹੜਾ ਹੈ ਉਹਦੀ ਖੁਰਾਕ ਘਾਹ ਪੱਠੇ ਤੇ ਨਹੀਂ ਨਾ, ਉਹ ਦਾਣੇ ਤੇ ਨਹੀਂ ਖਾਂਦਾ, ਉਹਨੇ ਮਾਂ ਦੀ ਖਾਣ ਮਾਸ ਹੀ ਖਾਣਾ ਜੀ, ਉਹਦੀ ਰੁਚੀ ਮਾਸ ਵਿੱਚ ਹੈ। ਬਾਜ ਜਿਹੜਾ ਮਾਸ ਦੀਆਂ ਬੋਟੀਆਂ ਖਾਂਦਾ ਹੈ। ਗੁਰੂ ਸਾਹਿਬ ਨੇ ਦੋ ਜੀਵਾਂ ਦਾ ਹੋਰ ਜ਼ਿਕਰ ਕੀਤਾ, ਚਰਗ ਤੇ ਕੁਈ। ਇਹ ਚਾਰੇ ਜਿਹੜੇ ਨੇ ਮਾਸਾਹਾਰੀ ਨੇ। ਤੁਸੀਂ ਬੱਕਰੀ ਨੂੰ, ਭੇਡ ਨੂੰ, ਗਾਂ ਨੂੰ, ਮੱਝ ਨੂੰ, ਊਠ ਨੂੰ, ਬਲਦ ਨੂੰ ਮਾਸ ਪਾ ਦਿਓ, ਖਾਊਗਾ ਜੀ? ਨਹੀਂ ਨਾ, ਕਿਉਂਕਿ ਉਹਦੀ ਖੁਰਾਕ ਜਿਹੜੀ ਦਾਣਾ ਪੱਠਾ ਹੈ, ਘਾਹ ਹੈ। ਪਰ ਸਤਿਗੁਰੂ ਕਹਿੰਦੇ ਨੇ ਨਹੀਂ ਬੰਦਿਆ, ਇਸ ਦ੍ਰਿਸ਼ਟਮਾਨ ਵਿੱਚ ਕੁਝ ਵੀ ਹੋ ਸਕਦਾ ਹੈ। ਬਸ ਇੱਥੇ ਸਾਨੂੰ ਪ੍ਰੋਬਲਮ ਖੜੀ ਹੋ ਜਾਂਦੀ ਹੈ। ਗਿਆਨੀ ਸਾਨੂੰ ਜੀ ਖਿਮਾ ਕਰ ਦਿਓ, ਜੋ ਪਰਮੇਸ਼ਵਰ ਦੀ ਕਲਾ ਵਾਪਰਦੀ ਏ, ਅਸੀਂ ਕਹਿੰਦੇ ਹਾਂ ਸਾਇੰਸ ਮੁਤਾਬਕ ਅਸੀਂ ਨਹੀਂ ਮੰਨਦੇ। ਮੈਂ ਇਹ ਨਹੀਂ ਕਹਿੰਦਾ ਸਾਇੰਸ ਦਾ ਵਿਰੋਧੀ ਹਾਂ। ਪਿਛਲੇ ਦੋ ਸਾਲ ਜਦੋਂ ਬਿਮਾਰੀ ਆਈ ਨਾ, ਵੱਡੀਆਂ ਵੱਡੀਆਂ ਮਜੈਲਾਂ ਵੀ ਬੰਦ ਕਰਕੇ ਅੰਦਰ ਕਮਰਿਆਂ 'ਚ ਰੱਖ ਦਿੱਤੀਆਂ। ਬੰਦਾ ਐਵੇਂ ਭੁਲੇਖੇ ਤੁਰਿਆ ਫਿਰਦਾ ਜੀ। ਗੁਰੂ ਸਾਹਿਬ ਦਾ ਬਚਨ ਹੈ, ਤੁਸੀਂ ਇੰਨੇ ਸਮਰੱਥ ਹੋ, ਸ਼ੀਂਹਾਂ, ਬਾਜਾਂ, ਚਰਗਾਂ, ਕੁਈਆਂ, ਇਹ ਚਾਰੇ ਚਾਰੇ ਮਾਸ ਖਾਂਦੇ ਨੇ। ਸ਼ੇਰ, ਚਰਗ, ਬਾਜ ਤੇ ਕੁਈ। ਸ਼ੀਂਹਾਂ, ਬਾਜਾਂ, ਚਰਗਾਂ, ਕੁਈਆਂ, ਇਹਨਾਂ ਖਵਾਲੇ ਘਾਹ। ਹੁਣ ਦੱਸੋ ਤਰਕ ਕਹੇਗਾ ਵੀ ਸ਼ੇਰ ਘਾਹ ਖਾ ਲੂਗਾ? ਤਰਕ ਤੇ ਕਹੇਗਾ ਉਹਦਾ ਸੁਭਾਅ ਹੈ ਜੀ, ਉਹ ਮਾਸ ਹੀ ਖਾਏਗਾ। ਮਹਾਰਾਜ ਕਹਿੰਦੇ ਨਾ ਸ਼ੀਂਹਾਂ, ਬਾਜਾਂ, ਚਰਗਾਂ, ਕੁਈਆਂ, ਇਹਨਾਂ ਖਵਾਲੇ ਘਾਹ, ਘਾਹ ਖਾਣ ਤਿਨਾ ਮਾਸ ਖਵਾਲੇ, ਇਹ ਚਲਾਏ ਰਾਹ। ਸ਼ੇਰ ਘਾਹ ਚੁਣ ਤੇ ਲਾ ਸਕਦਾ ਉਹ। ਮੈਂ ਸਿਰਫ ਅੱਧੀ ਤੁਕ ਦੀ ਬੇਨਤੀ ਕਰ ਰਿਹਾ ਕਿ ਕਰਨ ਕਾਰਨ ਸਮਰੱਥ ਹੈ, ਉਹ ਸਮਰੱਥ ਹੈ। ਸ਼ੀਂਹਾਂ, ਬਾਜਾਂ, ਚਰਗਾਂ, ਕੁਈਆਂ, ਇਹਨਾਂ ਖਵਾਲੇ ਘਾਹ, ਘਾਹ ਖਾਣ ਤਿਨਾ ਮਾਸ ਖਵਾਲੇ, ਇਹ ਚਲਾਏ ਰਾਹ। ਮਾਸ ਖਾਣ ਵਾਲੇ ਘਾਹ ਖਾਣ ਤੇ ਲਾਤੇ, ਘਾਹ ਖਾਣ ਵਾਲੇ ਮਾਸ ਖਾਣ ਤੇ ਲਾ ਦਿੱਤੇ। ਤਾਂ ਨਦੀਆਂ ਵਿੱਚ ਟਿੱਬੇ ਦਿਖਾਲੇ, ਜਿੱਥੇ ਪਾਣੀ ਪਾਣੀ, ਮਿੱਟੀ ਦਾ ਜ਼ਰਰਾ ਨਹੀਂ, ਰੇਤ ਦਾ ਕਣ ਨਹੀਂ। ਪਰਮੇਸ਼ਵਰ ਇੰਨੇ ਸਮਰੱਥ ਨੇ, ਨਦੀਆਂ ਦੇ ਵਿੱਚ ਟਿੱਬੇ ਪਹਾੜ ਪੈਦਾ ਕਰ ਦਿੰਦੇ ਆ। ਤੇ ਜਿੱਥੇ ਰੇਤਾ ਹੀ ਰੇਤਾ, ਪਾਣੀ ਦੀ ਬੂੰਦ ਕੋਈ ਨਹੀਂ, ਮੇਰਾ ਵਾਹਿਗੁਰੂ ਚਾਹੇ ਤੇ ਸੱਚ ਇਹ ਵੇ ਉਹਨਾਂ ਮਾਰੂ ਥਲਾਂ ਦੇ ਵਿੱਚ ਪਾਣੀ ਦੀਆਂ ਝੀਲਾਂ ਪੈਦਾ ਕਰ ਦਿੰਦਾ। ਨਦੀਆਂ ਵਿੱਚ ਟਿੱਬੇ ਦਿਖਾਲੇ, ਥਲੀ ਕਰੇ ਅਸਗਾਹ, ਕੀੜਾ ਥਾਪ ਦੇ ਪਾਤਸ਼ਾਹੀ। ਸਮਰੱਥ ਹੈ ਨਾ ਜੀ। ਇੱਕ ਕੀੜਾ ਜਿਹਨੂੰ ਕੋਈ ਨਹੀਂ ਜਾਣਦਾ, ਉਹਨੂੰ ਪਰਮਾਤਮਾ ਪਾਤਸ਼ਾਹ ਬਣਾ ਦਿੰਦਾ ਹੈ। ਲਸ਼ਕਰ ਕਰੇ ਸਵਾਹ, ਜਿਹੜਾ ਹਜ਼ਾਰਾਂ ਫੌਜਾਂ ਲੈ ਕੇ ਤੁਰਿਆ ਫਿਰਦਾ ਜੀ ਕਿ ਮੈਂ ਇਹ ਕਰ ਦਿਆਂਗਾ, ਮੈਂ ਉਹ ਕਰ ਦਿਆਂਗਾ। ਮਹਾਰਾਜ ਕਹਿੰਦੇ ਉਸ ਤੋਂ ਡਰ, ਪਤਾ ਨਹੀਂ ਕਿ ਕਿਹੜੀ ਘੜੀ ਕਿਹੜੀ ਘਟਨਾ ਵਾਪਰੇ, ਤੇਰੀਆਂ ਲੱਖਾਂ ਫੌਜਾਂ ਜਿਉਂਦਿਆਂ ਸੜ ਕੇ ਰਾਖ ਕਰ ਸਕਦਾ ਹੈ, ਮਿੱਟੀ ਬਣਾ ਸਕਦਾ। ਮੈਂ ਤਾਂ ਕਿਹਾ ਜੀ ਜਿੱਥੇ ਉਹਦੀ ਸਮਰੱਥਾ ਆ ਗਿਆ ਉੱਥੇ ਹੱਥ ਖੜੇ ਕਰ ਲਈਏ ਸੱਚੀ। ਬਾਬਾ ਜੀ ਨੇ ਤੇ ਇੱਥੋਂ ਤੱਕ ਕਿਹਾ ਵੀ ਐਵੇਂ ਮੱਥਾ ਨਾ ਲਾਇਆ ਕਰ, ਜਿਸ ਠਾਕੁਰ ਸਿਓ ਨਾਹੀ ਚਾਰਾ ਤਾਂ ਕੋ ਕੀਜੈ ਸਾਧਨ ਮੁਸ਼ਕਿਲ। ਮੱਥਾ ਟੇਕ ਕੇ ਤੇਰੀ ਜਿੰਦ ਛੁੱਟਦੀ ਹੈ, ਤੂੰ ਕਿਉਂ ਤਰਕ ਕਰੀ ਜਾਣਾ?
ਸਿੱਧੇ ਜਿਹੇ ਪੇਂਡੂ ਜਿਹੇ ਸ਼ਬਦ ਨੇ ਜੀ। ਮਹਾਰਾਜ ਕਹਿੰਦੇ ਨੇ ਦੇਖੋ ਕਿ ਕੀੜਾ ਥਾਪ ਦੇ ਪਾਤਸ਼ਾਹੀ ਲਸ਼ਕਰ ਕਰੇ ਸਵਾਹ। ਹੁਣ ਅਗਲੀ ਤੁਕ ਜੇਤੇ ਜੀ ਜੀਵੈ ਲੈ ਸਾਹ, ਸੱਸਾ ਕੰਨਾ ਹਾ ਸਾਹ, ਇਹ ਇਹਦਾ ਪਾਠ ਸ਼ਾਹ ਤਾਂ ਹੈ ਨਹੀਂ। ਸਾਹ ਦਾ ਅਰਥ ਜਿਹੜੇ ਸਾਹ ਆਪਾਂ ਲੈਂਦੇ ਕਿ ਜਿੰਨੇ ਜੀਵ ਨੇ, ਬਾਡੀ ਦੀ ਪ੍ਰਕਿਰਿਆ ਹੈ ਜੀ, ਇੱਕ ਸਾਹ ਅੰਦਰ ਜਾਂਦਾ ਹੈ, ਇੱਕ ਬਾਹਰ ਆਉਂਦਾ ਹੈ, ਇੱਕ ਅੰਦਰ ਜਾਂਦਾ, ਇੱਕ ਬਾਹਰ ਆਉਂਦਾ ਹੈ। ਚਲੋ ਇਹ ਸਾਡੇ ਬਾਡੀ ਦਾ ਸਿਸਟਮ ਹੈ ਜਿਹਨੂੰ ਅਸੀਂ ਸਾਸ ਗਰਾਸ ਵੀ ਕਹਿੰਦੇ ਆ, ਪਰ ਸੱਚ ਇਹ ਵੇ ਹਰ ਸਾਹ ਸਮੇਂ ਦੀ ਗਿਣਤੀ ਹੈ। ਜਿਹੜਾ ਅੰਦਰ ਜਾਂਦਾ ਜੀਵਨ ਹੈ, ਜਿਹੜਾ ਬਾਹਰ ਆਉਂਦਾ ਮੌਤ ਹੈ। ਫਿਰ ਅਰਜ਼ ਹੈ, ਅੰਦਰ ਜਾਂਦਾ ਉਹ ਵੀ ਜੀਵਨ ਹੈ, ਬਾਹਰ ਨਿਕਲਿਆ ਉਹ ਮੌਤ। ਮੈਂ ਤਾਂ ਕਹਿ ਰਿਹਾ ਵਾਂ ਕਿਉਂਕਿ ਨਿਕਲਦਿਆਂ ਨਿਕਲਦਿਆਂ ਇੱਕ ਦਿਨ ਆਖਰੀ ਸਾਹ ਨਿਕਲਣਾ। ਜਦੋਂ ਆਪਾਂ ਕਹਿੰਦੇ ਹਾਂ ਇੰਨੇ ਵਜੇ ਆਖਰੀ ਸਾਹ ਨਿਕਲਿਆ ਸੀ, ਇਹਦਾ ਮਤਲਬ ਜਿਹੜਾ ਨਿਕਲਦਾ ਪਿਆ ਉਹ ਲੜੀ ਬਣੀ ਹੋਈ ਹੈ, ਉਹਦੇ ਵਿੱਚ ਉਹ ਸਾਹ ਆਉਣ ਵਾਲਾ ਜਿਹਨੇ ਆਖਰੀ ਬਣਨਾ ਹੈ। ਮੇਰੀ ਫਿਰ ਅਰਜ਼ ਹੈ ਜੀ, ਜੇਤੇ ਜੀ ਜੀਵੈ ਲੈ ਸਾਹ ਜਿਵਾਲੇ ਤਾਂ ਕੇ ਅਸਾਹ, ਐੜਾ ਗੇਤਰ ਲਾਤਾ। ਜਿੰਨੇ ਜੀਵ ਨੇ ਉਹ ਸਾਹ ਲੈ ਕੇ ਜਿੰਦੇ ਨੇ। ਹੇ ਮੇਰੇ ਵਾਹਿਗੁਰੂ ਜੀ, ਤੁਸੀਂ ਕਰਨ ਕਾਰਨ ਸਮਰੱਥ ਹੋ, ਤੁਸੀਂ ਸਾਹ ਤੋਂ ਬਿਨਾਂ ਵੀ ਜਿੰਦਿਆਂ ਰੱਖ ਸਕਦੇ ਹੋ, ਸਭ ਕੁਝ ਕਰਨ ਦੇ ਸਮਰੱਥ। ਰਾਤ ਮੈਂ ਇੱਕ ਬੇਨਤੀ ਕੀਤੀ ਸੀ, ਨਦਰ ਉਪੱਠੀ ਜੇ ਕਰੈ ਸੁਲਤਾਨਾ ਘਾਹ। ਠੀਕ ਹੈ, ਔਂਕੜ ਲੱਗੀ ਇੱਕ ਵਚਨ ਦੀ, ਜੇ ਇਹਨੂੰ ਹੋੜਾ ਬੋਲਦੇ ਆ ਅਕਸਰ ਮਿਲਦਾ ਹੈ ਘਾਹੋ, ਇਹ ਬੋਲਦੇ ਆ ਨਾ, ਹੋੜਾ ਥੋੜਾ ਲੱਗਾ ਉੱਥੇ, ਘਾਹੋ ਦਾ ਅਰਥ ਹੋ ਜਾਏਗਾ ਘਾਵ। ਜੇ ਅਸੀਂ ਪਾਠ ਕਰੀਏ, ਨਦਰ ਉਪੱਠੀ ਜੇ ਕਰੇ ਸੁਲਤਾਨਾ ਘਾਹ ਕਰਾਏਂਦਾ। ਮਾਲਕ ਜੀ ਤੁਸੀਂ ਬਾਦਸ਼ਾਹ ਨੂੰ ਘਾਹ ਖੋਤਣ ਤੇ ਲਾ ਦਿੰਦੇ ਹੋ, ਇੰਨਾ ਸਮਰੱਥ ਹੈ ਦਰ ਮੰਗਣ ਭਿੱਖ ਨਾ ਪਾਏਂਦਾ। ਕਰਨ ਕਾਰਨ ਸਮਰੱਥ ਹੈ। ਅਗਲੀ ਗੱਲ, ਉਹ ਇੰਨੇ ਸਮਰੱਥ ਨੇ ਕਿ ਜਿਸ ਬੰਦੇ ਨੂੰ ਕੋਈ ਨਹੀਂ ਜਾਣਦਾ ਨਾ ਜੀ, ਇੱਕ ਖਿੰਨ ਦੇ ਵਿੱਚ ਉਹਦੇ ਸਿਰ ਦੇ ਉੱਤੇ ਪਾਤਸ਼ਾਹੀ ਰੂਹਾਨੀ ਛਤਰ ਝੁਲਾ ਦਿੰਦੇ ਆ। ਮੈਂ ਦੁਨਿਆਵੀ ਪਾਤਸ਼ਾਹੀ ਨਹੀਂ ਕਹਿ ਰਿਹਾ। ਐਸੀ ਲਾਲ ਤੁਝ ਬਿਨ ਕੌਣ ਕਰੈ, ਗਰੀਬ ਨਿਵਾਜ ਗੁਸਈਆ ਮੇਰਾ ਮਾਥੈ ਛਤਰ ਧਰੈ, ਜਾ ਕੀ ਛੋਤ ਜਗਤ ਕੋ ਲਾਗੈ। ਜਿਹਦੇ ਪਰਛਾਵੇਂ ਤੋਂ ਲੋਕ ਡਰਦੇ ਆ ਕਿ ਉਹ ਇਹਦੇ ਨੇੜੇ ਨਹੀਂ ਲੱਗਣਾ, ਭ੍ਰਿਸ਼ਟ ਜਾਵਾਂਗੇ। ਜਾ ਕੀ ਛੋਤ ਜਗਤ ਕੋ ਲਾਗੇ ਤਾਂ ਪਰ ਤੂੰ ਹੀ ਟਰੈ, ਨੀਚੇ ਊਚ ਕਰੈ ਮੇਰਾ ਗੋਬਿੰਦ ਕਾਹੂੰ ਤੇ ਨਾ ਡਰੈ। ਨਾਮਦੇਓ, ਕਬੀਰ, ਤਰਲੋਚਨ ਸਾਰੇ ਬਾਣੀਕਾਰ ਨੇ ਜੀ। ਭਗਤ ਸਾਹਿਬ ਵੇਖੋ, ਭਗਤੀ ਵਿੱਚ ਆਈ ਬਖਸ਼ਿਸ਼ ਜੇ। ਮੈਂ ਸੱਚ ਦੱਸਾਂ, ਹਰ ਖੇਤਰ ਵਿੱਚ ਕੰਪੀਟੀਸ਼ਨ ਹੈਗਾ ਜੀ, ਕੋਈ ਵੀ ਲੈ ਲਓ ਤੁਸੀਂ, ਚੰਗਾ ਮੰਦਾ। ਇੱਥੇ ਬਦਮਾਸ਼ਾਂ ਦਾ ਕੰਪੀਟੀਸ਼ਨ ਹੈ ਜੀ, ਇਹ ਸੱਚ ਹੈ ਨਾ ਜੀ। ਲੁਟੇਰਿਆਂ ਦਾ ਵੀ ਕੰਪੀਟੀਸ਼ਨ ਹੁੰਦਾ ਵੀ ਮੈਂ ਸਭ ਤੋਂ ਵੱਡਾ ਲੁਟੇਰਾ, ਮੇਰਾ ਖੌਫ ਜ਼ਿਆਦਾ ਹੈ। ਪਰ ਕਦੀ ਤੁਸੀਂ ਦੇਖਿਓ ਜਿਹੜਾ ਬੰਦਾ ਮੁਕਾਬਲੇ 'ਚ ਗਿਆ ਹੈ, ਆਪਣੇ ਵਿਰੋਧੀ ਦਾ ਕਦੀ ਜ਼ਿਕਰ ਕਰਦਾ? ਨਹੀਂ ਕਰਦਾ ਨਾ।
ਪਰ ਜਿਹੜਾ ਭਗਤ ਹੈ ਨਾ, ਉਹ ਦਵੈਸ਼ ਨਹੀਂ ਕਰਦਾ। ਹੁਣ ਇੱਥੇ ਭਗਤ ਰਵਿਦਾਸ ਜੀ ਮਹਾਰਾਜ ਜੀ ਨੇ ਇਹ ਨਹੀਂ ਕਿਹਾ ਕਿ ਮੇਰੇ ਮੱਥੇ ਤੇ ਛਤਰ ਝੁੱਲਿਆ। ਕਹਿਣ ਲੱਗੇ, ਨਹੀਂ ਵਾਹਿਗੁਰੂ ਜੀ, ਨਾਮ ਦਿਓ ਕਬੀਰ ਤਰਲੋਚਨ ਸਦਨਾ ਸੈਨ ਤਰੈ, ਇਹ ਸਾਰਿਆਂ ਦੇ ਸਿਰ ਤੇ ਰੂਹਾਨੀ ਛਤਰ ਝੁੱਲਿਆ। ਕਹਿ ਰਵਿਦਾਸ ਸੁਨੋ ਰੇ ਸੰਤੋ, ਹਰ ਜੀਉ ਤੇ ਸਭੈ ਸਰੈ। ਇਹਦਾ ਮਤਲਬ ਕਰਨ ਕਾਰਨ ਸਮਰੱਥ ਹੈ। ਇਹ ਅਕਾਲ ਪੁਰਖ ਵਾਹਿਗੁਰੂ ਜੀ, ਤੁਸੀਂ ਸਭ ਕੁਝ ਕਰਨ ਦੇ ਸਮਰੱਥ ਹੋ। ਇੱਥੇ ਸਤਿਗੁਰਾਂ ਨੇ ਸ਼ਬਦ ਵਰਤਿਆ ਜੀ, ਕਰਨ ਕਾਰਨ ਸਮਰੱਥ ਹੈ। ਅਗਲਾ ਬਚਨ ਨੇ ਦਾਨ ਦੇਤ ਪ੍ਰਭ ਪੂਰਨ ਹੈ, ਕਿ ਸਾਰੀਆਂ ਥਾਵਾਂ ਤੇ ਜੋ ਪਰਿਪੂਰਨ ਹੈ, ਜਿਹਨੂੰ ਵਾਹਿਗੁਰੂ ਜੀ ਆਪਾਂ ਕਹਿੰਦੇ ਆ। ਪਿਆਰਿਓ, ਅੰਨ ਮੰਗਿਆ ਦਾਨ ਦਿੰਦੇ ਪਏ ਨੇ। ਇੱਥੇ ਥੋੜੀ ਜਿਹੀ ਅਰਜ਼ ਫਿਰ ਸੁਣਿਓ, ਸ਼ਬਦ ਆਇਆ ਦਾਨ। ਅਸੀਂ ਲਫ਼ਜ਼ ਬੜਾ ਸੌਖਾ ਇਹ ਰੂਹਾਨੀਅਤ ਨਾਲ ਬੜਿਆ ਜੁੜਿਆ ਕਿ ਪੁੰਨ ਦਾਨ। ਉਂਝ ਜਿਹੜਾ ਦਾਨ ਸ਼ਬਦ ਏ, ਇਹਦੇ ਵਿੱਚ ਜਿਹੜਾ ਮੰਗਣ ਗਿਆ ਹੈ ਨਾ, ਉਹਦੀ ਯੋਗਤਾ ਨਹੀਂ ਦੇਖੀ ਜਾਂਦੀ। ਫਿਰ ਸੁਣਿਓ, ਮੰਨ ਲਓ ਜਿਹੜਾ ਦਾਨ ਮੰਗਣ ਹੀ ਚਲਾ ਗਿਆ ਹੈ, ਦਾਨ ਯੋਗਤਾ ਨਾਲ ਨਹੀਂ ਮਿਲਦਾ, ਇਹ ਦਾਨ ਦੇ ਲਾਇਕ ਹੈ ਨਹੀਂ। ਪਿਆਰਿਓ, ਦਾਨ ਸਿਰਫ ਦਾਤੇ ਦੀ ਆਪਣੀ ਮਿਹਰ ਹੈ, ਤੇ ਜਿਹੜਾ ਦਾਨ ਮੰਗਣ ਗਿਆ ਉਹ ਮਾਲਕ ਨੂੰ ਇਹ ਵੀ ਨਹੀਂ ਕਹਿ ਸਕਦਾ ਮੇਰਾ ਹੱਕ ਦੇ। ਦਾਨ ਹੱਕ ਨਹੀਂ ਹੁੰਦਾ, ਦਾਨ ਨਿਰੋਲ ਦਾਤੇ ਦੀ ਮਿਹਰ ਹੁੰਦੀ ਹੈ। ਇਸੇ ਕਰਕੇ ਸਤਿਗੁਰਾਂ ਨੇ ਇਹ ਬਚਨ ਕਿਹਾ, ਇਹ ਕਨੇਹੀ ਦਾਤ ਆਪਸ ਤੇ ਜੋ ਪਾਈਆ। ਉਹ ਕਾਹਦਾ ਦਾਨ ਜੀ ਜਿਹੜਾ ਆਪਣੀ ਕਮਾਈ ਨਾਲ ਮਿਲੇ? ਉਹ ਦਾਨ ਨਹੀਂ। ਇਹ ਕਨੇਹੀ ਦਾਤ ਆਪਸ ਤੇ ਜੋ ਪਾਈਐ, ਨਾਨਕ ਸਾ ਕਰਮਾਤ ਸਾਹਿਬ ਤੁਠੈ ਜੋ ਮਿਲੇ, ਜੋ ਤਰੁੱਟ ਕੇ ਦੇ ਦੇ। ਇਸੇ ਕਰਕੇ ਨਾਮ ਦਾਨ ਹੈ, ਸਿੱਖੀ ਦਾਨ ਹੈ, ਰਹਿਤ ਦਾਨ ਹੈ, ਵਿਵੇਕ ਦਾਨ ਹੈ, ਵਸਾਹ ਦਾਨ ਹੈ, ਭਰੋਸਾ ਦਾਨ ਹੈ, ਕੇਸ ਦਾਨ, ਸਾਰੇ ਪੜ੍ਹਦੇ ਪਰ ਕਦੀ ਸੋਚਿਆ ਦਾਨ ਹੀ ਕਿਉਂ ਨੇ? ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਸਾਹ ਦਾਨ, ਭਰੋਸਾ ਦਾਨ, ਸਭ ਕੁਝ ਕਹਿ ਕੇ ਅਖੀਰ ਤੇ ਕਿਹਾ ਦਾਨਾ ਸ਼੍ਰੋਮਣੀ। ਇਹ ਇਸ ਨੁਕਤੇ ਨੂੰ ਫਿਰ ਸੁਣਿਓ ਗੁਰਮੁਖੋ, ਨਾਮ ਤੋਂ ਬਿਨਾ ਕੇਸ ਦੀ ਕੀ ਅਹਿਮੀਅਤ ਜੀ? ਇਸ ਨੂੰ ਇਹ ਨਹੀਂ ਕਿਹਾ ਮੈਂ ਸਿੱਖੀ ਰਹਿਤ ਦੇ ਵਿਰੁੱਧ ਬੋਲ ਰਿਹਾ ਹਾਂ। ਨਾਮ ਤੋਂ ਬਿਨਾ ਕੇਸ ਕੀ ਜੀ? ਅੰਮ੍ਰਿਤ ਤੋਂ ਬਿਨਾ ਕੇਸ ਕੀ ਜੀ? ਫਿਰ ਅਰਜ਼ ਹੈ ਦਾਨਾ ਸਿਰ ਦਾਨ ਨਾਮ ਦਾਨ। ਜੇ ਇੱਥੋਂ ਗੱਲ ਸ਼ੁਰੂ ਕਰੀਏ, ਸਭ ਤੋਂ ਸ਼੍ਰੋਮਣੀ ਦਾਨ ਜਿਹੜਾ ਉਹ ਨਾਮ ਦਾਨ ਹੈ। ਜੇ ਨਾਮ ਦਾਨ ਹੈ ਤੇ ਸਿੱਖੀ ਹੈ, ਜੇ ਨਾਮ ਦਾਨ ਹੈ ਤੇ ਕੇਸ ਮੁਕੰਮਲ ਨੇ, ਜੇ ਨਾਮ ਦਾਨ ਹੈ ਤੇ ਰਹਿਤ ਹੈ, ਜੇ ਨਾਮ ਹੈ ਤੇ ਵਿਵੇਕ ਹੈ, ਜੇ ਨਾਮ ਹੈ ਤੇ ਵਿਸਾਖ ਹੈ, ਜੇ ਨਾਮ ਹੈ ਤੇ ਭਰੋਸਾ ਹੈ। ਹਨ ਸਾਰੇ ਦਾਨ, ਕਿਉਂਕਿ ਇਹ ਆਪਣੀ ਲਿਆਕਤ ਨਾਲ ਨਹੀਂ, ਗੁਰੂ ਦੇ ਤਰਸ ਵਿੱਚੋਂ ਮਿਲਦੇ ਆ।